ਮੂਲ ਮੰਤਰ ਜਾਪ ਦੇ ਅਰਥ ਹਨ: ਇੱਕ ਓੰਕਾਰ, ਪਰਮਾਤਮਾ ਇੱਕ ਹੈ ਅਤੇ ਉਹ ਹਰ ਥਾਂ ਮੌਜੂਦ ਹੈ। ਸਤਿਨਾਮ, ਉਸ ਦਾ ਨਾਮ ਸਦਾ ਲਈ ਸੱਚ ਹੈ। ਕਰਤਾ ਪੁਰਖ, ਉਹ ਕੁਦਰਤ ਦਾ ਸਿਰਜਣਹਾਰ ਹੈ ਅਤੇ ਕਣ-ਕਣ ਵਿੱਚ ਵਸਦਾ ਹੈ। ਨਿਰਭਉ ਨਿਰਵੈਰ, ਉਸ ਨੂੰ ਕਿਸੇ ਦਾ ਭੈ ਨਹੀਂ ਅਤੇ ਨਾ ਹੀ ਕਿਸੇ ਨਾਲ ਉਸ ਦਾ ਵੈਰ ਹੈ। ਅਕਾਲ ਮੂਰਤ, ਉਸ ਪਰਮਾਤਮਾ ਦਾ ਸਰੂਪ ਕਾਲ ਤੋਂ ਪਰੇ ਹੈ, ਭਾਵ ਨਾਸ਼ ਰਹਿਤ ਹੈ। ਅਜੂਨੀ ਸੈਭੰ, ਉਹ ਜੂਨਾਂ ਤੋਂ ਮੁਕਤ ਹੈ, ਉਸ ਦਾ ਪ੍ਰਕਾਸ਼ ਆਪਣੇ ਆਪ ਹੋਇਆ ਹੈ। ਗੁਰ ਪ੍ਰਸਾਦਿ, ਅਜਿਹਾ ਪਰਮਾਤਮਾ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਜਪ, ਜਪ ਬਾਣੀ ਦਾ ਨਾਮ ਹੈ। ਆਦਿ ਸੱਚ ਜੁਗਾਦਿ ਸੱਚ, ਅਕਾਲ ਪੁਰਖ ਪਰਮਾਤਮਾ ਮੁੱਢ ਤੋਂ ਹੋਂਦ ਵਾਲਾ ਹੈ ਅਤੇ ਯੁੱਗਾਂ ਦੇ ਮੁੱਢ ਤੋਂ ਮੌਜੂਦ ਹੈ। ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਹੇ ਨਾਨਕ, ਉਹ ਇਸ ਵੇਲੇ ਵੀ ਮੌਜੂਦ ਹੈ ਅਤੇ ਅਗਾਂਹ ਵੀ ਮੌਜੂਦ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।